ਆ ਗਿਆ ਟਰੈਕਟਰ ਗਰਾਊਂਡ ਦੇ ਵਿੱਚ। ਪਹਿਲਾ ਮੈਚ ਅੱਜ ਟਰਾਲੀ ਖਿੱਚ ਦੇ ਮੁਕਾਬਲੇ 'ਚ, ਤਵੀਆਂ 'ਚ ਬਥੇਰਾ ਨਾਮ ਕਮਾਇਆ ਬਾਈ ਨੇ।
ਸਨਮਾਨ ਕਰਨਾ ਜੀ, ਪਹਿਲਾਂ ਰੋਕ ਲਓ। ਹੈਲੋ, ਕਿਉਂਕਿ ਜੋਤ ਗਰੁੱਪ ਦੇ ਵੱਲੋਂ ਪਹਿਲਾਂ ਸਨਮਾਨ ਕੀਤਾ ਜਾਣਾ ਹੈ। ਆਨੰਦਪੁਰ ਕਲੌੜ ਵਾਲਾ ਰਾਜੂ ਮਹਿਲ ਮਾਜਰੀ ਗਰੁੱਪ ਤੇ ਮੇਰੇ ਵੀਰੋ ਵੱਡਾ ਮਾਣ ਕਰਦੇ ਆ, ਵੱਡਾ ਮਾਣ। ਜੱਗਾ ਜੀ, ਤੁਹਾਡਾ ਸਨਮਾਨ ਹੋ ਗਿਆ? ਜੱਗਾ ਜੀ, ਹੋ ਗਿਆ ਸਨਮਾਨ? ਸਾਈਡਾਂ ਤੇ ਹੋ ਜਾਓ ਬਾਈ। ਓ ਬਾਈ, ਸੁੱਖੇ ਢੇਹੇ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਹੋ? ਲਓ ਸਾਹਮਣੇ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਢੇਹੇ ਵਾਲਾ ਇਸ ਵੇਲੇ ਸੁੱਖਾ ਮੇਰੇ ਵੀਰੋ। ਸੁੱਖਾ ਖੇਡ ਦੇ ਮੈਦਾਨ ਦੇ ਵਿੱਚ ਢੇਹੇ ਵਾਲਾ ਸੁੱਖਾ ਕਹਿੰਦੇ ਕਮਾਲ ਕਰ ਰਿਹਾ। ਗੱਲਾਂ ਵੱਖਰੀਆਂ ਨੇ। ਆਹ ਲਓ ਸਾਹਮਣੇ ਮੇਰੇ ਮਿੱਤਰੋ, ਉਹ ਕਮਾਲ ਹੋਈ ਪਈ ਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਲਾਗੇ ਕਰਕੇ। ਉਹ ਕਹਿੰਦੇ ਢੇਹਾ ਪਿੰਡ ਆ ਇਸ ਟਰੈਕਟਰ ਦਾ, ਉਹ ਢੇਹਾ ਪਿੰਡ ਆ ਮੇਰੇ ਵੀਰੋ। ਢੇਹੇ ਪਿੰਡ ਵਾਲਾ ਟਰੈਕਟਰ ਖੇਡ ਦੇ ਮੈਦਾਨਾਂ ਦੇ ਵਿੱਚ ਉਹ ਪ੍ਰਦਰਸ਼ਨ ਕਰ ਰਿਹਾ ਮੇਰੇ ਮਿੱਤਰੋ। ਉਹ ਕਹਿੰਦੇ ਜੱਗੇ ਵੱਡਾ ਪ੍ਰਦਰਸ਼ਨ ਕਰ ਰਿਹਾ।
ਸਾਹਮਣੇ ਕਹਿੰਦੇ ਮੁੰਡਾ ਹੁਸ਼ਿਆਰਪੁਰੀਆ ਮੇਰੇ ਵੀਰੋ, ਆਹ ਦੁਆਬੇ ਤੋਂ ਪੁੱਜਿਆ ਹੋਇਆ ਕਿ ਅੰਬੀਆਂ ਨੂੰ ਤਰਸੇਗੀ, ਨੀ ਛੱਡ ਕੇ ਦੇਸ ਦੁਆਬਾ, ਅੰਬੀਆਂ ਨੂੰ ਤਰਸੇਗੀ। ਆਹ ਮੁੰਡਾ ਦੁਆਬੇ ਤੋਂ ਆਇਆ ਹੋਇਆ, ਇਹ ਸੁੱਖਾ ਢੇਹਾ ਹੁਸ਼ਿਆਰਪੁਰੀਆ। ਆਹ ਵੇਖੋ।
ਅੱਜ ਪਹਿਲਾ ਮੈਚ ਖੇਡ ਰਿਹਾ ਢੇਹੇ ਵਾਲਾ ਸੁੱਖਾ, ਉਹ ਪਹਿਲਾ ਮੈਚ ਖੇਡ ਰਿਹਾ ਮੇਰੇ ਮਿੱਤਰੋ। ਗੱਲਾਂ ਵੱਖਰੀਆਂ ਨੇ, ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ। ਐਨ ਜੌਂਡੀਅਰ ਦੇ ਨਾਲ ਉਹ ਕਹਿੰਦੇ ਵੱਡਾ ਪ੍ਰਦਰਸ਼ਨ ਹੈ, ਵੱਡਾ ਪ੍ਰਦਰਸ਼ਨ ਹੈ ਮੇਰੇ ਵੀਰੋ। ਐਨ ਜੱਗਾ ਜੀ।
ਆਹ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਐਨ ਕਹਿੰਦੇ ਆਹ ਜੌਂਡੀਅਰ ਦੇ ਨਾਲ ਬੱਲੇ ਬੱਲੇ ਹੋਈ ਪਈ ਆ ਮੇਰੇ ਮਿੱਤਰੋ। ਓ ਸੁੱਖਿਆ, ਓ ਖਿੱਚ ਖਿੱਚ, ਓ ਖਿੱਚ, ਓ ਨੌਜਵਾਨਾ, ਚੱਲ ਤਾਂ ਵਾਡੀ ਆ।
ਬਾਨੀਆਂ ਕਹਿੰਦੇ ਜੇ ਬਕਸੇ ਦਾ ਕੰਮ ਤੋੜਦਾ ਤਾਂ 1100, ਤੇ ਜੀਤੀ ਤੋਂ ਵਾਲਾ ਕਹਿੰਦਾ ਮੇਰੇ ਵੱਲੋਂ, ਪਰ ਦੂਜੇ ਪਾਸੇ ਇਹਦਾ ਟਾਈਮ ਹੈ ਜੀ 1 ਮਿੰਟ 43 ਸੈਕਿੰਡ 52 ਮਾਈਕਰੋ ਜੀ। 1:43 52 ਦੇ ਵਿੱਚ ਵੱਡੇ ਰਿਕਾਰਡ ਨੇ ਮੇਰੇ ਵੀਰੋ, ਵੱਡੇ ਰਿਕਾਰਡ ਨੇ ਟਰੈਕਟਰ ਤਵੀਆਂ ਦੇ ਵਿੱਚ। ਇਹ ਕਹਿੰਦੇ ਢੇਹੇ ਪਿੰਡ ਵਾਲਾ ਸੁੱਖਾ, ਪਰ ਕਹਿੰਦੇ 100 ਮੈਚ ਖੇਡਣ ਜਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਦੇਖੀਏ ਇਸ ਵੇਲੇ। ਆਹ ਸਾਹਮਣੇ ਟਰੈਕਟਰ ਦੀ ਗਤੀ ਦੇਖੋ ਮੇਰੇ ਵੀਰੋ।
ਆਹ ਟਰੈਕਟਰ ਦੀ ਕਹਿੰਦੇ ਗਤੀ ਵੇਖੋ ਮੇਰੇ ਵੀਰੋ।
ਉਹ ਕਹਿੰਦੇ ਤੇਜੀ ਟਕੋਹਾ ਵਾਲਾ ਮਾਣ ਕਰਦਾ ਮੇਰੇ ਵੀਰੋ, ਟਕੋਹਾ ਵਾਲਾ ਤੇਜੀ, ਟਕੋੜਾ ਵਾਲਾ ਤੇਜੀ ਵੱਡਾ ਮਾਣ ਕਰਦਾ ਮੇਰੇ ਵੀਰੋ। ਆਹ ਟਰੈਕਟਰ ਕਹਿੰਦੇ ਸੁੱਖਾ ਢੇਹਾ, ਜਸਕਰਨ ਬਾਲਾ ਹੋਣੀਂ, ਇਹ ਸਾਰੇ ਵੀਰ ਚੁੰਨੀ ਵਾਲੇ ਵੱਡਾ ਮਾਣ ਕਰਦੇ ਮੇਰੇ ਵੀਰੋ, ਚੁੰਨੀ ਵਾਲੇ ਵੱਡਾ ਮਾਣ ਕਰਦੇ ਆ।
ਉਹ ਲੱਗ ਗਿਆ ਜੀ ਆਉਣਾ, ਉਹ ਸੁੱਖਾ ਢੇਹਾ, ਉਹ ਆ ਗਿਆ। ਉਹ ਬੱਲੇ ਬੱਲੇ, ਸਿਰਾ ਸਿਰਾ ਦੇ ਅੱਗ ਬਲਦੀ।
ਉਹ ਕਹਿੰਦੇ ਕਮਾਲ ਹੋਈ ਪਈ ਆ ਕਿ ਕੰਮ ਕਾਰ ਦੱਸ ਤੇਰਾ ਕੀ ਚੋਬਰਾ, ਹੱਲਾ ਗੁੱਲਾ ਰੱਖੀਦਾ।
ਇਹਦਾ ਟਾਈਮ ਹੈ ਜੀ 29 ਸੈਕਿੰਡ 35 ਨੰਬਰ। ਇਹ ਸਲੋ ਮੈਚ ਸੀ ਮੇਰੇ ਵੀਰੋ, 1 ਮਿੰਟ 29।